ਲੋਹੜੀ ਸਮਾਗਮ ਮਨਾਇਆ ਗਿਆ ਔਰ ਇਸ ਮੌਕੇ ਸੀਐਮ ਭਗਵੰਤ ਮਾਨ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਸ਼ਾਮਿਲ ਹੋਏ ਔਰ ਉੱਥੇ ਹੀ ਹੰਸਰਾਜ ਹੰਸ ਨੇ ਵੀ ਸ਼ਿਰਕਤ ਕੀਤੀ। ਉਹਨਾਂ ਨੇ ਵੀ ਉੱਥੇ ਮੌਜੂਦ ਲੋਕਾਂ ਦੇ ਨਾਲ ਲੋਹੜੀ ਸਮਾਗਮ ਦੇ ਵਿੱਚ ਚਾਰ ਚੰਨ ਲਾਏ। ਆਖਿਰਕਾਰ ਇਸ ਸਮਾਗਮ ਦੇ ਵਿੱਚ ਹੰਸਰਾਜ ਹੰਸ ਕੀ ਕਹਿੰਦੇ ਨੇ ਔਰ ਡਾਕਟਰ ਗੁਰਪ੍ਰੀਤ ਕੌਰ ਨੇ ਕਿਵੇਂ ਲੋਹੜੀ ਮਨਾਈ, ਕੁਝ ਤਸਵੀਰਾਂ ਨਿਕਲ ਕੇ ਜ਼ਰੂਰ ਸਾਹਮਣੇ ਆ ਰਹੀਆਂ ਨੇ ਲੰਘੇ ਦਿਨ ਦੀਆਂ। ਇਹ ਵੀ ਨਾ ਭੁੱਲੀਏ ਕਿ ਸੀਐਮ ਭਗਵੰਤ ਮਾਨ ਦੀ ਧੀ ਦੀ ਅੱਜ ਪਹਿਲੀ ਲੋਹੜੀ ਹੈ, ਪਹਿਲਾ ਤਿਉਹਾਰ ਹੈ ਜਨਮ ਤੋਂ ਬਾਅਦ, ਔਰ ਉਹ ਅੱਜ ਸੀਐਮ ਭਗਵੰਤ ਮਾਨ ਔਰ ਉਹਨਾਂ ਦਾ ਪਰਿਵਾਰ ਵੀ ਮਨਾਵੇਗਾ। ਔਰ ਦੂਜੇ ਪਾਸੇ ਇਸ ਸਮਾਗਮ ਦੇ ਵਿੱਚ ਹੰਸਰਾਜ ਹੰਸ ਵੀ ਪਹੁੰਚਦੇ ਨੇ, ਬਾਕੀ ਲੀਡਰ ਵੀ ਇੱਥੇ ਮੌਜੂਦ ਹੁੰਦੇ ਨੇ, ਸੀਐਮ ਭਗਵੰਤ ਮਾਨ ਦੇ ਧਰਮ ਪਤਨੀ ਵੀ। ਆਓ ਵੇਖਦੇ ਹਾਂ ਮੌਕੇ ਦੀਆਂ ਤਸਵੀਰਾਂ।
ਤੁਹਾਡੇ ਨਾਲ ਮੁਖਾਤਬ ਸਨ। ਸਾਡੇ ਸਾਰਿਆਂ ਲਈ ਬੜੀ ਫਖਰ ਵਾਲੀ ਗੱਲ ਹੈ, ਮਾਨ ਸਾਹਿਬ ਐਜ਼ ਐਨ ਆਰਟਿਸਟ ਪਹਿਲੀ ਵਾਰੀ ਹਿਸਟਰੀ 'ਚ ਸੀਐਮ ਬਣੇ। ਤੇ ਘਰ ਵਿੱਚ ਤੇ ਤੁਹਾਨੂੰ ਪਤਾ, ਆਪਾਂ ਨਾਰਮਲ ਘਰ ਵਿੱਚ ਵੀ ਪਤਨੀ ਨੂੰ ਹੋਮ ਮਿਨਿਸਟਰੀ ਕਹਿੰਦੇ ਆ, ਅਸਲੀ ਪਾਵਰ ਦੇ ਮਾਲਕ ਡਾਕਟਰ ਗੁਰਪ੍ਰੀਤ ਸਿੰਘ ਮਾਨ ਸਾਹਿਬਾ, ਇਹਨਾਂ ਲਈ ਜ਼ਰਾ ਤਾੜੀਆਂ ਮਾਰੋ। ਡਾਕਟਰ ਗੁਰਪ੍ਰੀਤ ਕੌਰ ਮਾਨ, ਉਹਨਾਂ ਨੂੰ ਬਹੁਤ ਹੀ ਜ਼ਹੀਨ ਨੇ ਪੰਜਾਬ ਲਈ। ਉਹਨਾਂ ਨੇ ਕਿੱਡੀ ਸੋਹਣੀ ਗੱਲ ਕੀਤੀ ਹੈ ਕਿ ਸਿਆਸਤ ਨਾਲ ਸੰਬੰਧਿਤ ਕੋਈ ਵੀ ਪ੍ਰੋਗਰਾਮ ਹੋਵੇ, ਮੈਂ ਜਾਵਾਂ ਨਾ ਜਾਵਾਂ, ਲੇਕਿਨ ਜਿੱਥੇ ਸਮਾਜ ਲਈ ਕੋਈ ਉਸਾਰੂ ਕੰਮ ਹੋ ਰਹੇ ਹੋਣ ਜਾਂ ਬੇਟੀਆਂ ਦੀ ਗੱਲ ਹੋਵੇ, ਉੱਥੇ ਜ਼ਰੂਰ ਤਸ਼ਰੀਫ ਲਿਆਉਂਦੇ ਨੇ। ਮੰਚ ਤੇ ਹੋਰ ਵੀ ਬਹੁਤ ਮੁਅੱਜ਼ਜ਼ ਸਾਡੇ ਭੈਣ ਜੀ ਵੀ ਤਸ਼ਰੀਫ ਫਰਮਾ ਨੇ, ਮਾਣਯੋਗ ਐਸਐਸਪੀ ਸਾਹਿਬ। ਜਦੋਂ ਮੈਂ ਐਂਟਰ ਹੋ ਰਿਹਾ ਸੀ ਤੇ ਬੜੀ ਸੁਰੀਲੀ ਆਵਾਜ਼ ਕੰਨਾਂ 'ਚ ਪੈ ਰਹੀ ਸੀ। ਸਾਡੇ ਵਿਰਸੇ ਦੇ ਵਾਰਸ ਮੇਰੇ ਛੋਟੇ ਭਾਈ ਮਨਮੋਹਨ ਵਾਰਸ, ਚੰਗਾ ਸੁਰ ਕੰਨਾਂ 'ਚ ਪਵੇ ਤੇ ਐਨਰਜੈਟਿਕ ਹੋ ਜਾਂਦਾ ਬੰਦਾ। ਐਸਐਸਪੀ ਸਾਹਿਬ, ਖਾਕ ਸਾਹਿਬ ਤਸ਼ਰੀਫ ਫਰਮਾ ਨੇ। ਸਾਰਿਆਂ ਨੂੰ ਦਰਜਾ ਬਦਰਜਾ ਸਤਿ ਸ੍ਰੀ ਅਕਾਲ। ਮੈਂ ਪਿੰਦੂ ਜੌਹਲ ਸਾਹਿਬ ਦਾ, ਸਾਨੂੰ ਸਾਰਿਆਂ ਨੂੰ ਫਖਰ ਹੋਣਾ ਚਾਹੀਦਾ ਕਿ ਸਾਡੇ ਭਾਈ ਇੱਥੋਂ ਪਰਦੇਸਾਂ 'ਚ ਗਏ, ਇੰਨੀ ਤਰੱਕੀ ਕੀਤੀ। ਬੇਸ਼ੱਕ ਇਹ ਇੰਗਲੈਂਡ ਰਹਿਣ, ਕੈਨੇਡਾ ਰਹਿਣ, ਅਮਰੀਕਾ ਰਹਿਣ, ਦਿਲ ਇਹਨਾਂ ਦਾ ਆਪਣੇ ਪਿੰਡਾਂ 'ਚ ਹੀ ਧੜਕਦਾ ਹੈ। ਫਿਕਰ ਇਹਨਾਂ ਨੇ ਹਮੇਸ਼ਾ ਆਪਣੇ ਪਿੰਡਾਂ ਦਾ ਕੀਤਾ, ਆਪਣੇ ਲੋਕਾਂ ਦਾ ਕੀਤਾ ਤੇ ਬੜੇ ਹੀ ਸਾਲਾਂ ਤੋਂ ਬੇਟੀਆਂ ਲਈ, ਧੀਆਂ ਲਈ ਸੋਚਦੇ ਨੇ। ਮੇਰੀ ਦਿਲੀ ਖੁਆਇਸ਼ ਆ ਕਿ ਹੈ ਤਾਂ ਸਰਦੀ, ਲੇਕਿਨ ਜ਼ੋਰਦਾਰ ਤਾੜੀਆਂ ਪਿੰਦੂ ਜੌਹਲ ਸਾਹਿਬ ਲਈ ਵੀ।